ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਤੇ ਤੁੰਬੜ ਭੰਨ ਪਿੰਡ ਦਾ ਗਵੰਡੀ ਪਿੰਡ ਆ। ਭੋਲੂ ਵਾਲੇ ਪਿੰਡ ਦੇ ਵਿੱਚ ਲੱਲਿਆਂ ਵਾਲੇ ਮੋੜ ਦੇ ਉੱਤੇ ਟਾਵਰ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਆ ਤੇ ਇੱਕ ਚੰਗੇ ਦੁੱਧ ਦੀ ਮਾਲਕਣ ਮੱਝ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕੀ ਇਹਦੀ ਮੁੱਢਲੀ ਜਾਣਕਾਰੀ, ਸਾਰੀ ਜਾਣਕਾਰੀ ਲੈ ਲੈਂਦੇ ਆ ਬਾਈ ਤੋਂ। ਆਪਾਂ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ, ਠੀਕ ਆ, ਵਧੀਆ ਕਰ, ਸਭ ਕਿਰਪਾ ਮਾਲਕ ਦੀ।
ਸਿਹਤਾਂ ਦੇ ਪਰਿਵਾਰ ਸਾ ਚਲੋ ਸ਼ੁਕਰ ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
Harvinder Singh son of Mahinder Singh.
Harvinder Singh son of Mahinder Singh.
Mahinder Singh. ਹਾਂਜੀ
ਅੱਛਾ ਹਰਵਿੰਦਰ ਬਾਈ, ਇੱਕ ਮੈਂਹ ਵੇਚਣੀ ਹੈ ਹਨਾ ਜੀ, ਤੇ ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਜੀ?
ਹਾਂਜੀ ਹਾਂ, ਤੀਜੇ ਸੂਏ ਜੀ।
ਤੀਜੇ ਸੂਏ ਸੂਣਾ ਵਾ ਇਹਨੇ। ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ ਹਜੇ?
ਹਾਂਜੀ ਹਾਂ, ਇਹ ਬਾਰਾਂ ਤੋਂ ਤੇਰਾਂ ਦਿਨ ਲਊਗੀ
ਬਾਰਾਂ ਤੋਂ ਤੇਰਾਂ ਦਿਨ ਲਊਗੀ। ਠੀਕ ਆ ਜੀ, ਤੇ
ਵੀ, ਉਹ ਪੂਰੇ ਹੋਣੇ ਬਾਰਾਂ ਤੋਂ ਤੇਰਾਂ ਦਿਨਾਂ ਤੱਕ।
ਠੀਕ ਆ ਬਾਈ, ਫਿਰ ਤਾਂ ਹਜੇ ਮੰਨ ਲਓ ਕਹਿਣ ਤੋਂ ਬਾਅਦ ਚੰਗੀ ਬਣ ਜਾਂਦੀ ਹੋਊਗੀ ਥੱਲੋਂ।
ਹਾਂ ਹਾਂ, ਵਧੀਆ ਪੂਰੀ।
ਠੀਕ ਆ ਬਾਈ, ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਇਹ ਸੋਲਾਂ ਤੋਂ ਪਲੱਸ ਜਾਊਗੀ ਜੀ।
ਠੀਕ ਆ ਵੀ ਸੋਲਾਂ ਕਿਲੋ ਆਪਾਂ ਚੋਂਦੇ ਰਹੇ ਆ।
ਹਾਂਜੀ ਹਾਂ ਹਾਂ।
ਠੀਕ ਆ ਬਾਈ, ਤੇ ਇਹਦੇ ਟੀਕਾ ਟੂਕਾ ਐਤਕੀ ਕਿਹੜਾ ਭਰਾਤਾ ਜੀ, ਕੁਝ ਪਤਾ ਕਿ ਨਹੀਂ?
ਨਹੀਂ ਜੀ, ਇਹ ਸਾਂਭ ਤੋਂ ਹੀ ਬਣਵਾਈ ਸੀ ਇਹ ਪਿੰਡੋਂ ਹੀ।
ਅੱਛਾ, ਸਾਣ ਤੋਂ ਹੀ ਕ੍ਰੋਸ ਆ। ਠੀਕ ਆ ਜੀ, ਤੇ ਬਾਈ ਇਹਦਾ ਫਿਰ ਰੇਟ ਕੀ ਤੈਅ ਕੀਤਾ ਬਾਈ?
ਹਾਂਜੀ ਹਾਂ। ਰੇਟ ਇੱਕ ਚਾਲੀ ਜੀ।
ਇੱਕ ਚਾਲੀ ਮਾਨਤਾਨ ਵਿੱਚ ਹੋ ਜਾਊਗਾ ਜੀ?
ਉਹ ਕੋਈ ਨਹੀਂ, ਥੋੜਾ ਬਹੁਤ ਮੌਕੇ ਤੇ ਹੋ ਜਾਊਗਾ।
ਜੇ ਕੋਈ ਕਹੇ ਵੀ ਅਸੀਂ ਦੁੱਧ ਚੋ ਕੇ ਲੈਣੀ, ਚਵਾ ਕੇ ਵੀ ਦੇ ਦਿਆਂਗੇ ਆਪਾਂ ਜੀ।
ਹਾਂ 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 ਹਾਂ, ਚਵਾ ਕੇ ਵੀ ਦੇ ਦਾਂਗੇ, ਕੋਈ ਗੱਲ।
ਠੀਕ ਹੈ ਅੰਕਲ ਜੀ, ਆਪਣਾ ਨੰਬਰ ਦੱਸਿਓ ਅੰਕਲ ਜੀ ਕਿੰਨਾ ਜੀ?
ਛਿਹੱਤਰ ਪੰਜ ਅਠਾਸੀ ਬਾਹਠ ਦੋ ਉਨਾਸੀ, ਛਿਹੱਤਰ ਪੰਜ ਅਠਾਸੀ ਬਾਹਠ ਦੋ ਉਨਾਸੀ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ, ਤੋਰ ਦਿਓ ਹੁਣ ਇਹਨੂੰ, ਖੋਲ ਦਿਓ ਮਾੜਾ ਜੀ।
ਠੀਕ ਹੈ ਜੀ।
ਲੈ ਵੀ ਮਿੱਤਰੋ, ਤੀਜਾ ਸੂਆ ਮੈਂਹ ਸੂੰਦੀ ਆ ਕਰਮਾਂ ਵਾਲੀ। ਸੂਣ ਦੇ ਵਿੱਚ ਹਜੇ ਬਾਰਾਂ ਤੇਰਾਂ ਦਿਨ ਤਾਂ ਇਹਦੇ ਗਿਣਤੀ ਵਾਲੇ ਜਿਹੜੇ ਕਾਗਜ਼ੀ ਦਿਨ ਪੂਰੇ ਹੋਣ ਦੇ ਵਿੱਚ ਉਹ ਪਏ ਹੋਏ ਆ। ਕਰਮਾਂ ਵਾਲੀ ਦਾ ਸਿੰਗ ਬਹੁਤ ਗੋਲ ਆ, ਲੇਵੇ ਭਾਂਡਾ ਇਹਨੇ ਹਜੇ ਬਣਾਉਣਾ ਵੀ ਆ, ਵੈਸੇ ਤਿਆਰੀ ਹੁਣ ਵੀ ਠੀਕ ਆ ਜਿੰਨੀ ਕੁ ਹੈਗੀ ਆ। ਬਾਰਾਂ ਤੇਰਾਂ ਦਿਨਾਂ ਦੇ ਵਿੱਚ ਤਾਂ ਜੱਚ ਤੇ ਇਹਦੀ ਕਰਮਾਂ ਵਾਲੀ ਦੀ ਜਿਹੜੀ ਉਹ ਕੁਝ ਦੀ ਕੁਝ ਹੋਰ ਹੋ ਜਾਣੀ ਆ ਮਿੱਤਰੋ। ਦੇਖ ਸਕਦੇ ਹੋ ਸਿੰਗ ਗੋਲ ਆ, ਪੂਰੀ ਵਧੀਆ ਜਿਹੜੀ ਚਮਕ ਦਮਕਾ, ਕਾਲਾ ਰੰਗ ਆ ਇੱਕ, ਐਨ ਜਮਾਂ ਓਕੇ ਦੀ ਰਿਪੋਰਟ ਆ। ਮੈਂਹ ਸਾਰੇ ਪਾਸੇ ਤੋਂ ਚੰਗੀ ਆ, ਥੋੜਾ ਡਰਦੀ ਜ਼ਰੂਰ ਸੀ ਪਰ ਤੁਰਨ ਲੱਗਿਆ ਠੰਡੀ ਸੀਲ ਹੀ ਆ, ਕੋਈ ਜ਼ਿਆਦਾ ਨਹੀਂ ਡਰਦੀ। ਲਿਆ ਜੀ, ਮੋੜ ਲਿਆ, ਮੋੜਦਾ ਅੰਕਲ ਜੀ।
ਬਸ
ਹਾਂ ਬਸ ਬਹੁਤ ਦੇਖ ਸਕਦੇ ਹੋ ਮਿੱਤਰੋ ਤੁਸੀਂ, ਹਜੇ ਨੇ ਕਰਮਾਂ ਵਾਲੀ ਨੇ ਤਿਆਰ ਹੋ ਕੇ ਵਧੀਆ ਸੋਹਣੀ ਜੀ ਬਣ ਜਾਣਾ, ਇਹਨੇ ਨਿਖਰ ਜਾਣਾ।
ਇੱਥੇ ਬੰਨ ਦਿੰਦੇ, ਕੋਈ ਨਹੀਂ ਬਾਹਰ ਹੀ।
ਮੈਂ ਇੱਥੇ ਬਣ ਦਿਓ, ਕੋਈ ਗੱਲ ਦੇਖ ਸਕਦੇ ਹੋ। ਤੇ ਇਹ ਜਿਹੜੀ ਮੈਂਹ ਬਾਈ ਹੁਣਾਂ ਦੇ ਕੋਲੇ ਵਿਕਾਊ ਮਿੱਤਰੋ, ਰੇਟ ਇਹਦਾ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਰੁਪਿਆ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ, ਪਿੰਡ ਭੋਲੂ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ।